ਪੈਸਾ ਕਮਾਉਣਾ ਵਾ, ਲੋਕਾਂ ਦੀ ਮਦਦ ਵੀ ਕਰਨੀ ਜ਼ਿੰਦਗੀ ਦੇ ਵਿੱਚ। ਤੇ ਨਰਸ ਕਰਕੇ ਹੁਣ ਬਾਹਰ ਕਰਕੇ ਬਾਹਰ ਨਾ ਭਾਜੀ, ਇੱਥੇ ਵੀ ਬੜੀ ਦੁਨੀਆ ਨੂੰ ਲੋੜ ਆ। ਆ ਲੈ। ਲੱਖ ਹੋਰ ਆ ਜਾਂਦਾ ਮੇਰੀ ਧੀ। ਔਰ ਮਦਦ ਮੈਂ ਫਿਰ ਕਹਿੰਦਾ, ਮੈਂ ਜਰੀਆ ਵਾਂ, ਮੈਂ ਡਾਕੀਆ ਵਾਂ। ਇਹ ਪੈਸੇ 3 ਲੱਖ ਰੁਪਈਆ ਕਰਨ ਧਵਨ ਹੋਣਾ ਭੇਜਿਆ ਸੀਗਾ। ਭਾਈ ਸਾਹਿਬ ਸਾਨੂੰ ਮਿਲੇ ਇੱਥੇ ਆ ਕੇ, ਹਰਵਿੰਦਰ ਸਿੰਘ ਇਹਨਾਂ ਦਾ ਨਾਂ। ਗੁਰਦੁਆਰਾ ਇੱਥੇ ਇਤਿਹਾਸਕ ਸ਼ਹੀਦਗੰਜ, ਉਹਦੇ ਬਾਹਰ ਕੜੇ ਤੇ ਕਿਰਪਾਨਾਂ ਜਿਹੜੀਆਂ ਉਹ ਵੇਚਦੇ ਨੇ। ਉਹ ਕੜੇ, ਕਿਰਪਾਨਾਂ, ਕਛਹਿਰੇ ਜਿਹੜੇ ਉਹ ਸਮਾਨ ਵਿਕਦਾ ਜੀ ਉੱਥੇ ਤੁਹਾਡਾ। ਔਰ 300-400 ਰੁਪਈਆ ਬਾਹਰ ਜਿਹੜੀ ਫੜੀ ਲਾਈ ਹੈ, ਉੱਥੇ ਦਿਹਾੜੀ ਜਿਹੜੀ ਪੈਂਦੀ ਹੈ। ਔਰ ਦੋ ਇਹਨਾਂ ਦੀਆਂ ਬੇਟੀਆਂ ਨੇ, ਮੈਂ ਬੇਟੀਆਂ ਨੂੰ ਮਿਲਿਆ ਹੁਣੇ। ਇੱਕ ਅਮਨਦੀਪ ਕੌਰ ਹੈ, ਨਰਸਿੰਗ ਦੇ ਵਿੱਚ ਸੈਕੰਡ ਈਅਰ ਦੇ ਵਿੱਚ ਹੈ ਫਰੀਦਕੋਟ ਕਾਲਜ ਦੇ ਵਿੱਚ। ਇੱਕ ਮੁਸਕਾਨ ਹੈ, ਪਲੱਸ 1 ਦੇ ਵਿੱਚ ਉਹ ਪੜ੍ਹਦੀ। ਔਰ ਮੈਂ ਬੱਚੀ ਨੂੰ ਪੁੱਛਿਆ ਕਿ ਤੇਰੀ ਫੀਸ ਕਿੰਨੀ ਹੈ? ਉਹ ਕਹਿੰਦੀ ਜੀ 55,000 ਰੁਪਈਆ ਮੇਰੀ ਸਾਲਾਨਾ ਫੀਸ ਹੈ ਔਰ 2 ਸਾਲ ਦੀ ਹੁਣ ਜਾ ਚੁੱਕੀ ਹੈ। ਜਦੋਂ ਮੈਂ ਕਰਨ ਧਵਨ ਹੋਣਾ ਦੇ ਨਾਲ ਇਹਨਾਂ ਦੀ ਗੱਲ ਕਰਾਈ ਹੈ, ਉਹਨਾਂ ਵੀ ਘਰ ਦੇ ਹਾਲਾਤ ਵੇਖਦਿਆਂ ਹੀ ਕਹਿ ਦਿੱਤਾ ਵੀ ਇੰਨੇ ਪੈਸੇ ਨਹੀਂ, 1.5 ਲੱਖ ਇਹ ਦਿੱਤਾ, ਲੱਖ ਰੁਪਈਆ ਇਹਨਾਂ ਦੇ ਖਾਤੇ ਦੇ ਵਿੱਚ ਹੋਰ ਹੁਣੇ ਅੱਧੇ ਘੰਟੇ ਦੇ ਵਿੱਚ ਆ ਜਾਊਗਾ। 2.5 ਲੱਖ ਰੁਪਈਏ ਦੀ ਇਹਨਾਂ ਦੀ ਜਿਹੜੀ ਉਹ ਹੈਲਪ ਕੀਤੀ ਗਈ ਹੈ, ਉਹ ਕਰਨ ਧਵਨ ਹੋਣਾ ਵੱਲੋਂ ਕੀਤੀ ਗਈ ਹੈ। ਅਸੀਂ ਮਦਦ ਲੱਖ ਰੁਪਈਏ ਦੀ ਕਰਨ ਆਏ ਸੀਗੇ, ਪਰ ਸਾਨੂੰ ਵੀ ਲੱਗਾ ਵੀ ਬਹੁਤ ਘੱਟ ਹੈ ਯਾਰ, ਮਤਲਬ ਇਹ ਨਹੀਂ ਇਹ ਬਣ ਸਕਦਾ ਸਿਸਟਮ। 2.5 ਲੱਖ ਰੁਪਈਏ ਦੀ ਮਦਦ ਜਿਹੜੀ ਇਹਨਾਂ ਦੀ ਕਰਕੇ ਚੱਲੇ ਆ ਔਰ ਇਹ ਕਰਨ ਧਵਨ ਹੋਣਾ ਕੀਤੀ ਆ। ਮੈਂ ਫੇਰ ਕਹਿੰਦਾ, ਦਿਲ ਦੀਆਂ ਗਹਿਰਾਈਆਂ ਤੋਂ ਅੱਜ 4 ਲੱਖ ਰੁਪਈਏ ਦੀ ਉਹਨਾਂ ਮਦਦ ਕੀਤੀ ਆ, 1.5 ਲੱਖ ਉਹਨਾਂ ਨੂੰ। ਘਰ ਘਰ ਦੀ ਹਾਲਤ ਹੀ ਇਹੋ ਜਿਹੀ ਆ, ਗਰੀਬੀ ਇੰਨੀ ਜ਼ਿਆਦਾ ਹੈ, ਮਤਲਬ ਬੱਚੇ ਬੱਚੀਆਂ ਕੋਲ ਪੜਨ ਦਾ ਬੰਦੋਬਸਤ ਨਹੀਂ ਹੈਗਾ, ਘਰ ਦੀਆਂ ਛੱਤਾਂ ਨਹੀਂ ਹੈਗੀਆਂ। ਉੱਥੇ ਸਾਨੂੰ ਕਿਸੇ ਨੇ ਦੱਸਿਆ ਵੀ ਇੱਕ ਭਾਈ ਸਾਹਿਬ ਸਾਨੂੰ ਮਿਲੇ ਇੱਥੇ ਆ ਕੇ, ਹਰਵਿੰਦਰ ਸਿੰਘ ਇਹਨਾਂ ਦਾ ਨਾਂ। ਗੁਰਦੁਆਰਾ ਇੱਥੇ ਇਤਿਹਾਸਕ ਸ਼ਹੀਦਗੰਜ, ਉਹਦੇ ਬਾਹਰ ਕੜੇ ਤੇ ਕਿਰਪਾਨਾਂ ਜਿਹੜੀਆਂ ਉਹ ਵੇਚਦੇ ਨੇ। ਉਹ ਕੜੇ, ਕਿਰਪਾਨਾਂ, ਕਛਹਿਰੇ ਜਿਹੜੇ ਉਹ ਸਮਾਨ ਵਿਕਦਾ ਜੀ ਉੱਥੇ ਤੁਹਾਡਾ। ਔਰ 300-400 ਰੁਪਈਆ ਬਾਹਰ ਜਿਹੜੀ ਫੜੀ ਲਾਈ ਹੈ, ਉੱਥੇ ਦਿਹਾੜੀ ਜਿਹੜੀ ਪੈਂਦੀ ਹੈ। ਔਰ ਦੋ ਇਹਨਾਂ ਦੀਆਂ ਬੇਟੀਆਂ ਨੇ, ਮੈਂ ਬੇਟੀਆਂ ਨੂੰ ਮਿਲਿਆ ਹੁਣੇ। ਇੱਕ ਅਮਨਦੀਪ ਕੌਰ ਹੈ, ਨਰਸਿੰਗ ਦੇ ਵਿੱਚ ਸੈਕੰਡ ਈਅਰ ਦੇ ਵਿੱਚ ਹੈ ਫਰੀਦਕੋਟ ਕਾਲਜ ਦੇ ਵਿੱਚ। ਇੱਕ ਮੁਸਕਾਨ ਹੈ, ਪਲੱਸ 1 ਦੇ ਵਿੱਚ ਉਹ ਪੜ੍ਹਦੀ। ਔਰ ਮੈਂ ਬੱਚੀ ਨੂੰ ਪੁੱਛਿਆ ਕਿ ਤੇਰੀ ਫੀਸ ਕਿੰਨੀ ਹੈ? ਉਹ ਕਹਿੰਦੀ ਜੀ 55,000 ਰੁਪਈਆ ਮੇਰੀ ਸਾਲਾਨਾ ਫੀਸ ਹੈ ਔਰ 2 ਸਾਲ ਦੀ ਹੁਣ ਜਾ ਚੁੱਕੀ, ਅਗਲੇ ਸਾਲ ਦੀ ਮਤਲਬ ਪੈਂਡਿੰਗ ਹੈ। ਔਰ ਮੈਂ ਇਹਨਾਂ ਨੂੰ ਕਿਹਾ ਕਿ ਸਾਡੇ ਕੋਲ 1.5 ਲੱਖ ਰੁਪਈਆ ਹੋ ਰਿਹਾ, ਅਸੀਂ ਤੁਹਾਡੀ ਉਹਦੇ ਨਾਲ ਮਦਦ ਕਰ ਚੱਲੇ ਹਾਂ ਵੀ ਤੁਸੀਂ ਬੱਚੀ ਦੀ ਫੀਸ ਜੋਗੇ ਵੀ ਪੈਸੇ ਰੱਖ ਲਿਓ, ਘਰ ਦੇ ਵਿੱਚ ਬਾਥਰੂਮ ਵੀ ਬਣਾ ਲਿਓ। ਪਰ ਜਦੋਂ ਮੈਂ ਕਰਨ ਧਵਨ ਹੋਣਾ ਦੇ ਨਾਲ ਇਹਨਾਂ ਦੀ ਗੱਲ ਕਰਾਈ ਹੈ, ਉਹਨਾਂ ਵੀ ਘਰ ਦੇ ਹਾਲਾਤ ਵੇਖਦਿਆਂ ਹੀ ਕਹਿ ਦਿੱਤਾ ਵੀ ਇੰਨੇ ਪੈਸੇ ਨਹੀਂ, 1.5 ਲੱਖ ਇਹ ਦਿੱਤਾ, ਲੱਖ ਰੁਪਈਆ ਇਹਨਾਂ ਦੇ ਖਾਤੇ ਦੇ ਵਿੱਚ ਹੋਰ ਹੁਣੇ ਅੱਧੇ ਘੰਟੇ ਦੇ ਵਿੱਚ ਆ ਜਾਊਗਾ। 2.5 ਲੱਖ ਰੁਪਈਏ ਦੀ ਇਹਨਾਂ ਦੀ ਜਿਹੜੀ ਉਹ ਹੈਲਪ ਕੀਤੀ ਗਈ ਹੈ, ਉਹ ਕਰਨ ਧਵਨ ਹੋਣਾ ਵੱਲੋਂ ਕੀਤੀ ਗਈ ਹੈ, ਜਿਹਦੇ ਵਿੱਚੋਂ 50,000 ਰੁਪਈਆ ਬੇਟੀ ਆਪਣੀ ਫੀਸ ਲਈ ਜਿਹੜੀ ਉਹ ਸੁਰੱਖਿਅਤ ਰੱਖ ਲੂਗੀ ਔਰ 2 ਲੱਖ ਰੁਪਈਏ ਦੇ ਵਿੱਚ ਜਿਹੜਾ ਘਰ ਦਾ ਜੋ ਮਤਲਬ ਬਣਨ ਵਾਲਾ, ਫੀਸ ਅੱਗੋਂ ਵੀ ਚਾਹੀਦੀ ਹੋਊਗੀ। ਮੈਂ ਫਿਰ ਕਹਿੰਦਾ ਵੀ ਜਿੱਥੇ ਕਿਤੇ ਮਤਲਬ ਪੂਰੇ ਪੰਜਾਬ 'ਚ ਕੋਈ ਆਵਾਜ਼ ਮਾਰਦਾ, ਜੇ ਕੋਈ ਬੱਚੇ ਪੜ੍ਹਨ ਲਿਖਣ ਵਾਲੇ ਆ, 2.5 ਲੱਖ ਰੁਪਈਏ ਦੀ ਇਹਨਾਂ ਦੀ ਜਿਹੜੀ ਉਹ ਹੈਲਪ ਕੀਤੀ ਗਈ ਹੈ, ਉਹ ਕਰਨ ਧਵਨ ਹੋਣਾ ਵੱਲੋਂ ਕੀਤੀ ਗਈ ਹੈ, ਜਿਹਦੇ ਵਿੱਚੋਂ 50,000 ਰੁਪਈਆ ਬੇਟੀ ਆਪਣੀ ਫੀਸ ਲਈ ਜਿਹੜੀ ਉਹ ਸੁਰੱਖਿਅਤ ਰੱਖ ਲੂਗੀ ਔਰ 2 ਲੱਖ ਰੁਪਈਏ ਦੇ ਵਿੱਚ ਜਿਹੜਾ ਘਰ ਦਾ ਜੋ ਮਤਲਬ ਬਣਨ ਵਾਲਾ, ਫੀਸ ਅੱਗੋਂ ਵੀ ਚਾਹੀਦੀ ਹੋਊਗੀ। ਮੈਂ ਫਿਰ ਕਹਿੰਦਾ ਵੀ ਜਿੱਥੇ ਕਿਤੇ ਮਤਲਬ ਪੂਰੇ ਪੰਜਾਬ 'ਚ ਕੋਈ ਆਵਾਜ਼ ਮਾਰਦਾ, ਜੇ ਕੋਈ ਬੱਚੇ ਪੜ੍ਹਨ ਲਿਖਣ ਵਾਲੇ ਆ।